ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਜਿੱਥੇ ਇੱਕ ਪਾਸੇ ਲੋਕ ਮੁੰਡਿਆਂ ਦੇ ਜਨਮ ਲੈਣ ਤੇ ਖੁਸ਼ੀ ਮਨਾਉਂਦੇ ਨੇ, ਉੱਥੇ ਹੀ ਅੱਜਕੱਲ੍ਹ ਕੁੜੀਆਂ ਨੂੰ ਵੀ ਮੁੰਡਿਆਂ ਦਾ ਦਰਜਾ ਦਿੱਤਾ ਜਾਣ ਲੱਗਾ ਹੈ। ਕਹਿੰਦੇ ਨੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਰਾਮਦੀਵਾਲੀ ਦੀ, ਜਿੱਥੇ ਕਿ ਉੱਥੋਂ ਦੇ ਰਹਿਣ ਵਾਲੇ ਬੂਟਾ ਸਿੰਘ ਨੇ ਆਪਣੀ ਬੇਟੀ ਦੀ ਖੁਸ਼ੀ ਦਾ ਪ੍ਰੋਗਰਾਮ ਕੀਤਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬੜੀ ਹੀ ਧੂਮ-ਧਾਮ ਦੇ ਨਾਲ ਰਿਸ਼ਤੇਦਾਰਾਂ ਨੂੰ ਬੁਲਾ ਕੇ ਉਹਨਾਂ ਦੀ ਖਾਤਰਦਾਰੀ ਵੀ ਕੀਤੀ ਗਈ। ਇੱਥੇ ਬੂਟਾ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਧੀਆਂ ਨੂੰ ਪੁੱਤਰਾਂ ਤੋਂ ਘੱਟ ਨਹੀਂ ਸਮਝਣਾ ਚਾਹੀਦਾ ਤੇ ਮੈਂ ਆਪਣੀਆਂ ਧੀਆਂ ਨੂੰ ਪੁੱਤਰਾਂ ਤੋਂ ਘੱਟ ਨਹੀਂ ਸਮਝਦਾ। ਤੁਹਾਨੂੰ ਦੱਸ ਦਈਏ ਕਿ ਬੂਟਾ ਸਿੰਘ ਦੀਆਂ 4 ਬੇਟੀਆਂ ਨੇ, ਉਹਨਾਂ ਨੇ ਆਪਣੀਆਂ ਬੇਟੀਆਂ ਨੂੰ ਪੁੱਤਰਾਂ ਦਾ ਦਰਜਾ ਦਿੱਤਾ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਅਤੇ ਪਿੰਡ ਦੇ ਸਰਪੰਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਬੂਟਾ ਸਿੰਘ ਦੀ ਇਸ ਤੇ ਸ਼ਲਾਘਾ ਕੀਤੀ ਗਈ।
ਇਹ ਤੁਸੀਂ ਅੱਜ ਆਪਣੀ ਬੱਚੀ ਦੀ ਜਿਹੜੀ ਕੀਤਾ ਵਾ ਪ੍ਰੋਗਰਾਮ ਕੀਤਾ ਵਾ, ਕੀ ਕਹਿਣਾ ਚਾਹੁੰਦੇ? ਕਿੱਦਾਂ ਦਿਮਾਗ 'ਚ ਗੱਲ ਆਈ ਕਿ ਇੱਦਾਂ ਕਰਨਾ?
ਆਪਾਂ ਸੋਚ ਰੱਖੀ ਆ ਉੱਚੀ ਤੇ ਵਧੀਆ। ਕੋਈ ਵੀ ਜਦੋਂ ਇਨਸਾਨ ਧਰਤੀ 'ਤੇ ਜਨਮ ਲੈਂਦਾ, ਉਹਦਾ ਮਾੜਾ ਨਹੀਂ ਸੋਚਣਾ ਚਾਹੀਦਾ, ਭਾਵੇਂ ਧੀ ਹੈ ਭਾਵੇਂ ਪੁੱਤ ਹੈ। ਤੇ ਆਪਣਾ ਦਿਲ ਖੁਸ਼ ਆ, ਉਹ ਪਰਮਾਤਮਾ ਦੀ ਦੇਣ ਹੈ, ਉਹਨਾਂ ਦਿੱਤੀ ਆ ਤੇ ਅਸੀਂ ਸਾਂਭੀ ਆ। ਤੇ ਬਾਕੀ ਆਪਣਾ ਮਨ ਖੁਸ਼ ਆ ਕਿ ਧੀ ਪੁੱਤ ਨਾਲੋਂ ਘੱਟ ਨਹੀਂ ਗੀ ਤੇ ਨਾ ਘੱਟ ਹੁੰਦੀ ਹੈ, ਤਰੱਕੀ ਕਰਨਗੀਆਂ ਤੇ ਸਾਰਾ।
ਕੀ ਫਤਿਹ। ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀ ਕਿਸੇ ਦੇ ਨਾਲੋਂ ਵੀ ਘੱਟ ਨਹੀਂ ਆ। ਧੀ ਇੱਕ ਸਾਡਾ ਮਾਂ ਪਿਓ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਕਰਦੀ ਆ ਤੇ ਔਖੀ ਟਾਈਮ ਤੇ ਮਾਂ ਪਿਓ ਨੂੰ ਜ਼ਰੂਰ ਧੀ ਪੁੱਛਦੀ ਆ, ਪੁੱਤ ਚਾਹੇ ਪੁੱਛੇ ਚਾਹੇ ਨਾ ਪੁੱਛੇ, ਪਰ ਧੀਆਂ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ, ਪੁੱਤਾਂ ਵਾਂਗੂ ਹੀ ਸਮਝਣਾ ਚਾਹੀਦਾ। ਇਸੇ ਤਰ੍ਹਾਂ ਹੀ ਮੈਂ ਕਹਿੰਦੀ ਹਰ ਕੋਈ ਆਪਣੀ ਧੀਆਂ ਦੇ ਮਾਣ ਕਰੇ, ਜਨਮ ਦਿਨ ਮਨਾਏ, ਇਸੇ ਤਰ੍ਹਾਂ ਹੀ ਧੀਆਂ ਨੂੰ ਪਿਆਰ ਮਿਲਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਬਹੁਤ ਹੀ ਉਹਨੂੰ ਬੰਦ ਕਰਾਇਆ,
ਬੰਦ ਕਰ, ਉਹ ਖਲੋ ਜਾ।
ਬਹੁਤ ਹੀ ਸ਼ਲਾਘਾਯੋਗ। ਇੱਕ ਛੋਟੇ ਜਿਹੇ ਨਗਰ 'ਚ, ਪਿੰਡ ਰਾਮਦਵਾਲੀ 'ਚ, ਇਹ ਮਾਪਿਆਂ ਦੀ ਔਰ ਸਮਾਜ ਦੀ ਇਹ ਸੋਚ ਆ। ਇਹ ਬੜੀ ਵੱਡੀ ਸੋਚ ਹੈ, ਹਰ ਮਾਪਿਆਂ ਦੀ ਜਾਂ ਹਰ ਸਮਾਜ ਦੀ ਸੋਚ ਨਹੀਂ। ਲੇਕਿਨ ਮੈਂ ਚਾਹੁੰਦਾ ਕਿ ਮੈਂ ਕਹਿਣਾ ਚਾਹੁੰਦਾ, ਇੱਕ ਸਰਪੰਚ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਪਿੰਡ ਦੇ ਨਾਤੇ ਹੋਣ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਹਰ ਸਮਾਜ ਨੂੰ, ਹਰ ਮਾਪਿਆਂ ਨੂੰ ਜਿਹੜੀ ਧੀਆਂ ਪ੍ਰਤੀ ਸੋਚ ਆ, ਇਹਨੂੰ ਜਾਗਰੂਕ ਕਰਨਾ ਚਾਹੀਦਾ, ਕਿਉਂਕਿ ਧੀਆਂ ਸਾਡਾ ਜਨਨੀ ਆ। ਤੇ ਜਿੱਦਾਂ ਸਾਡੇ ਸਮਾਜ ਦੇ ਵਿੱਚ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਇਹ ਗ੍ਰਸਤੀ ਵਿੱਚ ਆਇਆ ਸਾਰਾ ਕੁਛ, ਸਾਡੇ ਗੁਰੂਆਂ ਵੀ ਦੱਸਿਆ ਵੀ ਕਿਰਤ ਕਰ ਤੇ ਵੰਡ ਛਕ, ਤੇ ਇਹ ਸਤਿਕਾਰ ਜਿਹੜਾ ਨਾ ਔਰਤ ਦਾ ਸਤਿਕਾਰ ਆ।
ਮੈਂ ਨਾ ਜੇ ਅਸੀਂ ਸਤਿਕਾਰ ਔਰਤ ਦਾ ਅੱਜ ਕਰਦੇ ਹਾਂ ਤੇ ਸਾਡਾ ਇਹ ਜਿਹੜੀ ਅਵੇਅਰਨੈਸ ਆ, ਜਿੱਦਾਂ ਸਾਡੀ ਜਨਰੇਸ਼ਨ ਆ, ਜਿੱਦਾਂ ਸਾਡਾ ਇਹ ਸਿਰਜਣਾ ਹੈ, ਇਹ ਹੋਈ ਤੇ ਕੇਵਲ ਔਰਤ ਤੋਂ, ਪਰ ਸਾਨੂੰ ਇਹਦੇ ਤੋਂ ਉੱਪਰ ਉੱਠ ਕੇ ਇਹਨਾਂ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ ਵੀ ਇੱਕ ਇਹੋ ਜਿਹੀਆਂ ਧੀਆਂ, ਲਾਡਲੀਆਂ ਧੀਆਂ, ਇਹਨਾਂ ਦਾ ਅੱਜ ਜਿਹੜਾ ਆਹ ਸਮਾਗਮ ਤੁਸੀਂ ਵੇਖ ਰਹੇ ਹੋ, ਛੋਟੇ ਜਿਹੇ ਨਗਰ 'ਚ ਰਾਮਦਵਾਲੀ 'ਚ ਹੋਇਆ। ਇਸ ਨੌਜਵਾਨ ਦੀਆਂ ਚਾਰ ਬੇਟੀਆਂ ਨੇ, ਚਾਰ ਬੇਟੀਆਂ, ਚੌਥੀ ਬੇਟੀ ਹੈ ਛੋਟੀ ਜਿਹਦਾ ਸਮਾਗਮ ਅੱਜ ਤੁਸੀਂ ਅਟੈਂਡ ਕਰ ਰਹੇ ਹੋ। ਮੈਂ ਸਮਝਦਾ ਵੀ ਇਦਾਂ ਦੇ ਸਮਾਗਮ ਹੋਣੇ ਚਾਹੀਦੇ ਆ, ਇਦਾਂ ਦਾ ਧੀਆਂ ਦਾ ਸਤਿਕਾਰ ਤੇ ਪਿਆਰ ਹੋਣਾ ਚਾਹੀਦਾ। ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਸਾਡੀ ਸੋਚ ਘਟੀਆ, ਸਾਡੇ ਵਿਚਾਰ ਘਟੀਆ ਨੇ, ਸਾਡੀ ਜਿਹੜੀ ਨਿਗਾਹ ਹੈ ਨਾ, ਚਸ਼ਮਾ ਦੇਖਣ ਦਾ ਧੀਆਂ ਨੂੰ, ਉਹ ਕਮਜ਼ੋਰ ਆ। ਇਸ ਚਸ਼ਮੇ ਨੂੰ, ਇਸ ਨਿਗਾਹ ਨੂੰ, ਇਸ ਦਿਲ ਨੂੰ, ਇਸ ਦਿਮਾਗ ਨੂੰ ਸਾਨੂੰ ਬਦਲਣਾ ਪਏਗਾ, ਕਿਉਂਕਿ ਧੀਆਂ ਦੀ ਸੋਚ ਛੋਟੀ ਨਹੀਂ ਹੁੰਦੀ। ਉਹੋ ਹੀ ਧੀਆਂ ਨੇ ਇੰਦਰਾ ਗਾਂਧੀ ਵਰਗੀਆਂ ਪ੍ਰਧਾਨ ਮੰਤਰੀ ਮੁਲਕ ਦੀਆਂ ਬਣੀਆਂ, ਉਹੋ ਹੀ ਧੀਆਂ ਨੇ ਜਿੱਦਾਂ ਸਾਡੀ ਇੱਕ ਬਹੁਤ ਵਿਗਿਆਨਕ ਹੋਏ ਨੇ, ਉਹਨਾਂ ਨੇ ਚੰਦ ਤੇ ਗਏ, ਉਹ ਆਪਣੇ ਉਹਨਾਂ ਸਪੈਸ਼ਲ ਇੱਕ ਕ੍ਰੇਟਟ ਬਣਾ ਕੇ ਉਹ ਚੰਦ ਦਾ ਦੌਰਾ ਕਰਕੇ, ਚੰਦ ਦਾ ਸਮਾਨ ਦਾ ਜਿਹਨੂੰ ਕਹਿੰਦੇ ਆਪਾਂ, ਚੰਦ ਤੇ ਕੋਈ ਜਾ ਸਕਦਾ ਕਹਿੰਦੇ, ਉਹ ਧੀ ਗਈ ਇੱਕ ਸਾਡੇ ਹਿੰਦੁਸਤਾਨ ਦੀ। ਇਸ ਕਰਕੇ ਮੈਂ ਚਾਹੁੰਦਾ ਕਿ ਬਾਕੀ ਸਾਰਿਆਂ ਲੋਕਾਂ ਨੂੰ, ਸਾਰੇ ਜਿੰਨੀਆਂ ਮਾਤਾ ਵੀ, ਭੈਣਾਂ ਵੀ, ਬਜ਼ੁਰਗ ਵੀ, ਨੌਜਵਾਨ ਵੀ, ਇਹਨਾਂ ਨੂੰ ਇਹ ਚੇਂਜਿੰਗ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਇਹਨਾਂ ਨੂੰ ਇਹ ਜਿਹੜਾ ਕੰਮ ਆ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਉਤਸ਼ਾਹ ਕਰਕੇ ਪ੍ਰਫੁੱਲਤ ਕੀਤਾ ਜਾਵੇ, ਕਿਉਂਕਿ ਸਾਡੀਆਂ ਜਿਹੜੀਆਂ ਬੁਰਾਈਆਂ ਚੱਲਦੀਆਂ ਨੇ ਜ਼ਿਆਦਾ, ਜਿੱਦਾਂ ਨੌਜਵਾਨ ਵੀਰ ਨੇ, ਇਹਨਾਂ ਨੂੰ ਚਾਹੀਦਾ ਸਾਡੇ ਸਮਾਜ ਦੇ ਨਾਲ ਰਲਣਾ, ਇਹੋ ਜਿਹੀਆਂ ਸੰਸਥਾ ਦੀ ਸੇਵਾ ਕਰਨੀ। ਬਾਕੀ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਆ, ਬੜੀ ਤੁਸੀਂ ਹਿੰਮਤ ਕਰਕੇ ਸਾਡੇ 'ਚ ਪਹੁੰਚੇ ਹੋ ਤੇ ਸਾਡੀ ਤੁਸੀਂ ਇਹ ਬੇਨਤੀ ਕਬੂਲ ਕੀਤੀ ਆ। ਬਾਕੀ ਸਾਰੀ ਸੰਗਤ ਦਾ, ਸਾਰੇ ਨਗਰ ਦਾ ਤੇ ਇਹੋ ਜਿਹੇ ਨੌਜਵਾਨਾਂ ਦਾ ਮੈਂ ਨਾ ਵੀ ਬਹੁਤ ਹੀ ਜ਼ਿਆਦਾ ਉੱਚਾ ਸਤਿਕਾਰ ਪਿਆਰ ਮੈਂ ਤੇ ਇਹਨਾਂ ਨੂੰ ਦੇਣਾ ਕਿ ਜਿਹੜੇ ਧੀਆਂ ਦੇ ਇਹੋ ਜਿਹੇ ਫੰਕਸ਼ਨ ਕਰਦੇ ਆ ਤੇ ਹੋਣੇ ਚਾਹੀਦੇ ਆ। ਧੀ ਕਿਸੇ ਨਾਲੋਂ ਘੱਟ ਨਹੀਂ ਗੀ। ਪੰਜਾਬ ਦੀ ਧੀ ਤੇ ਵੈਸੇ ਹੀ ਸ਼ੇਰਨੀ ਆ, ਮਾਤਾ ਭਾਗੋ ਵਰਗੀਆਂ ਲੜੀਆਂ, ਉਹਨਾਂ ਨੇ ਜੰਗਾਂ ਕੀਤੀਆਂ, ਇਹ ਉਹਨਾਂ ਦੀ ਹੀ ਦੇਣ ਆ ਇਹ ਧੀਆਂ। ਉਹ ਵੀ ਕਿਸੇ ਦੀ ਧੀ ਸੀ ਮਾਈ ਭਾਗੋ, ਜਿਹਨੇ ਤਲਵਾਰ ਖਿੱਚ ਕੇ ਮੁਗਲਾਂ ਨੂੰ ਲਲਕਾਰਿਆ ਸੀ ਤੇ ਸਿਰ ਲਾਹ ਲਾਹ ਸੁੱਟ ਤੇ ਧਰਤੀ ਤੇ। ਇੰਨੇ ਸ਼ਬਦ ਕਹਿੰਦਾ ਹੋਇਆ ਪਿੰਡ ਦੇ ਸਰਪੰਚ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਲੋੜ ਹੈ ਸਾਨੂੰ ਆਪਣੀਆਂ ਧੀਆਂ ਨੂੰ ਇਸੇ ਤਰ੍ਹਾਂ ਸਤਿਕਾਰ ਦੇਣ ਦੀ, ਤਾਂ ਕਿ ਅਸੀਂ ਆਪਣੀਆਂ ਧੀਆਂ ਨੂੰ ਵੀ ਮੁੰਡਿਆਂ ਜਿਹਾ ਦਰਜਾ ਦਵਾ ਸਕੀਏ ਅਤੇ ਭਰੂਣ ਹੱਤਿਆ ਦੇ ਕੋਹੜ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਕੈਮਰਾਮੈਨ ਰਾਹੁਲ ਕੁਮਾਰ ਦੇ ਨਾਲ ਸੰਪਾਦਕ ਸਾਹਿਲ ਮਹਿਤਾ ਦੀ ਰਿਪੋਰਟ, Divya Punjab TV.